ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ Dhillon farm house. Hope so ਸਾਰੇ ਵਿਊਅਰਸ ਬਹੁਤ ਵਧੀਆ ਹੋਵੋਗੇ। ਤੇ ਅੱਜ ਹੈਗੀ ਆ ਉੱਨੀ ਉਨੱਤੀ ਉਨੱਤੀ ਤਰੀਕ, ਛੇਵਾਂ ਮਹੀਨਾ ਦੋ ਹਜ਼ਾਰ ਚੌਵੀ, ਤੇ ਸਵੇਰ ਦੇ ਪੰਜ ਵੱਜ ਗਏ ਨੇ ਤੇ ਆਪਾਂ ਹੁਣ ਸਾਰੇ ਜਣੇ ਜਾ ਰਹੇ ਸੈਰ ਕਰਨ ਵਾਸਤੇ। ਹੁਣ ਤਾਂ ਹਰ ਰੋਜ਼ ਜਾਂਦੇ ਨੇ ਇਕੱਲੇ ਮਾਮਾ ਜੀ, ਪਰ ਅੱਜ ਆ ਬੰਦਾ ਆਇਆ ਹੋਇਆ ਤੇ ਬੰਦਾ ਕਹਿੰਦਾ ਮੈਨੇ ਜਾਣਾ ਨਾਲ ਤੁਹਾਡੀ ਸੈਰ ਕਰਨ, ਤਾਂ ਫਿਰ ਅਸੀਂ ਸਾਰੇ ਇਕੱਠੇ ਜਾ ਰਹੇ ਹਾਂ। ਮੈਂ ਆ ਕੇ ਧਰੂੰਗੀ ਚਾਹ।
ਚਲੋ ਜੀ,
ਉਹ ਤਾਂ ਬਾਹਰ ਖੜੇ ਨੇ ਕਦੋਂ ਦੇ। ਚਲੋ ਜੀ, let's go. ਦੇਖੋ ਜੀ ਸਵੇਰੇ ਸਵੇਰੇ।
ਉਹ ਲਾਈਟਿੰਗ ਬਹੁਤ ਵਧੀਆ ਹੋਟਲ ਦੀ।
ਚਲੋ ਜੀ।
ਤੋੜ ਲਓ।
ਹੈਂ, ਹਾਂ, ਉਹ ਵੀ ਉਧਰ ਵਾਲੇ ਤੋੜ ਲਾਂਗੇ ਅੱਜ, ਠੀਕ ਆ? ਆਪਾਂ ਸ਼ਾਮ ਨੂੰ ਬਣਾ ਲਾਂਗੇ ਸਬਜ਼ੀ। ਆਹ ਹਰੀਆਂ ਮਿਰਚਾਂ ਲੱਗੀਆਂ ਪਈਆਂ ਨੇ ਬਰੀਕ ਬਰੀਕ ਜਿਹੀਆਂ। ਤੇ ਚੱਪਲਾਂ ਜੇ ਸਹੀ ਵੀ ਰਹੇ, ਉਹ ਜਮੇ ਬਰੀਕ ਬਰੀਕ ਚੱਪਲਾਂ ਨੇ। ਚਲੋ ਲਓ ਜੀ, ਸਵੇਰ ਦਾ ਟਾਈਮ ਹੈ, ਬਹੁਤ ਸੋਹਣਾ। ਉਧਰ ਮੋਏ ਮੋਏ ਹੋ ਗਿਆ ਜੀ ਸਵੇਰੇ ਸਵੇਰੇ। ਮਾਮਾ ਜੀ ਕਰ ਰਹੇ ਜੀ ਬਾਏ। ਸਾਨੂੰ ਤਾਂ ਪਤਾ ਹੀ ਮਾਮਾ ਜੀ ਬਾਏ ਕਰਕੇ ਅੱਗੇ ਭੱਜਦੇ ਨੇ। ਉਹ ਵਿਚਾਰੀ ਮੇਰੇ ਕਨੀ ਦੇਖ ਕੇ ਬਾਏ ਬਾਏ ਕਰਕੇ ਉੱਥੇ ਹੀ ਖੜੀ ਆ। ਜਦੋਂ ਮਾਮਾ ਜੀ ਭੱਜਣ ਲੱਗੇ, ਉਹ ਦੇਖ ਰਹੀ ਆ ਕੀ ਹੋ ਗਿਆ।
ਯਾਰ ਮੈਂ ਚੱਪਲਾਂ ਪਾਈਆਂ ਹੋਈਆਂ ਨੇ, ਵਰਨਾ ਮੈਂ ਭੱਜ ਵੀ ਲਵਾਂ ਚੱਪਲਾਂ।
ਪਰ ਹੋ ਤਾਂ ਤੇਰੇ ਨਾਲ ਮੋਏ ਮੋਏ ਗਿਆ ਹੋਇਆ।
ਨਹੀਂ ਹੋਇਆ ਹੈਗਾ। ਮਾਮਾ ਜੀ ਕਹਿੰਦੇ ਬਾਏ, ਮੈਂ ਚੱਲਿਆ। ਮੈਂ ਠੀਕ ਆ ਮਾਮਾ ਜੀ, ਬਾਏ ਬਾਏ।
ਕਿੰਨਾ ਸੋਹਣਾ ਮੌਸਮ ਜਿਹਾ ਹੋਇਆ ਪਿਆ।
ਪੜਦਾ ਹੈ ਤਾਂ ਉੱਥੇ ਵੀ, ਇੱਧਰ ਵੀ ਗਈ ਆ, ਉੱਪਰ ਵੀ ਗਈ।
ਆਪਣਾ
ਮੈਂ ਨਹੀਂ ਪਾਣੀ ਚਾਹਤੇ ਬੰਦਾ ਉਹ ਨਹੀਂ ਪੰਜ ਹਜ਼ਾਰ ਦਾ ਪਾ ਲਵਾਂ, ਚਾਰ ਦਿਨ ਆਰਾਮ ਨਾਲ ਚੱਲੀ ਜਾਵੇ।
ਸਾਢੇ ਛੇ ਹੋ ਗਏ ਤੇ ਆਪਾਂ ਸਾਰਿਆਂ ਨੇ ਪੀ ਲਿਆ ਬਹਿ ਕੇ ਚਾਹ। ਛੇ ਵਜੇ ਛੇ ਵਜੇ ਵਾਪਸ ਆ ਗਏ ਸੀਗੇ।
ਤੈਂ ਕੱਢਣਾ ਹੁਣ
ਵੀਰੇ ਦਾ ਫੋਨ ਚੱਲ ਰਿਹਾ ਸੀ, ਤਾਂ ਕਰਕੇ ਵੀਡੀਓ ਨਹੀਂ ਬਣਾ ਸਕੀ ਮੈਂ। ਆ ਬਿਸਕੁਟ ਲੈ ਕੇ ਆਂਦੇ ਸੀਗੇ, ਚਾਹ ਨਾਲ ਖਾਓ।
ਅੰਦਰ ਧਰਿਆ। चाय के साथ ਬਿਸਕਿਟ।
ਹੂੰ।
ਆ ਕਿਹਦੀ ਆ ਚਾਹ?
ਤੁਹਾਡੀ ਹੋਏ, ਪੱਕੀ ਗੱਲ ਆ, ਤੁਹਾਡੀ ਹੈ।
ਇੰਨੀ ਇੰਨੀ ਥੋੜਾ ਪੀਣੀ ਆ ਯਾਰ।
ਹਾਂਜੀ, ਇਹ ਚ ਪਾਓ ਫਿਰ ਕੱਪ ਗਲਾਸ ਚ।
ਬੋਲਦਾ ਉਹ ਹੋਰ ਚਾਹ ਕਿਹਦੀ ਆ? ਆਹ ਆਹ ਇੰਨੀ ਚਾਹ ਕੌਣ ਪੀਊ?
ਕਿਹੜੀ? ਚੱਲ ਜਿਹੜੀ ਪੀਣੀ ਆ ਪਾ ਲਾ।
ਹੂੰ।
ਆਪਾਂ ਬਣਾ ਰਹੇ ਹਾਂ ਘੀਏ ਦੀ ਸਬਜ਼ੀ।
ਕੀ?
ਆਪਾਂ ਘੀਏ ਦੀ ਸਬਜ਼ੀ ਬਣਾ ਰਹੇ ਹਾਂ। ਵੈਸੇ ਕੱਟ ਕੇ ਰੱਖ ਲੈਂਦੇ ਹਾਂ, ਹੁਣ ਤੋੜ ਕੇ ਲੈ ਕੇ ਆਈ ਸੀ ਉੱਥੋਂ ਖੇਤ 'ਚ ਆਪਣੇ ਲੱਗੇ ਹੋਏ ਨੇ। ਉਦੋਂ ਮੁੱਲ ਮੰਗਾਏ ਸੀ, ਪੰਜਾਹ ਰੁਪਏ ਕਿੱਲੋ ਨੇ।
ਖੇਤ ਵਾਲੇ ਵਧੀਆ ਰਹਿੰਦੇ ਨੇ, ਨਾ ਕੋਈ ਉਹ ਹੁੰਦਾ ਦਵਾਈ ਦਵੂਈ ਵਾਲਾ।
ਹੂੰ।
ਸ਼ਹਿਰਾਂ 'ਚ ਕੀ ਪਤਾ ਕਿਆ ਕਿਆ ਦਵਾਈਆਂ ਹੁੰਦੀਆਂ।
ਸ਼ਹਿਰਾਂ 'ਚ ਕਿੱਥੇ ਕੀ ਆਉਂਦੇ ਨੇ, ਖੇਤਾਂ 'ਚ ਹੁੰਦੇ ਨੇ ਵੀ ਜਿਹੜੇ ਮੰਡੀ 'ਚ ਆਉਂਦੇ ਨੇ ਉਹ।
ਮੰਡੀ ਵਾਲੇ ਨਾਲ।
ਹਾਂ।
ਆਹ ਹਮ।
ਆ
ਤੇ ਇਦੋਂ ਕਿੰਨਾ ਖਰਾਬ ਆ, ਥੋੜਾ ਹੀ ਆ।
ਇਹ ਮੀਂਹ ਕਰਕੇ ਗਲ ਗਿਆ ਹੈ।
ਨਾ ਨਾ, ਥੱਲੇ ਲੱਗਿਆ ਇੱਕ ਥਾਂ ਰਹਿ ਗਿਆ। ਆ ਤਾਂ ਠੀਕ ਆ। ਵਾਹ, ਇਸਦੀ ਸਬਜ਼ੀ ਮਿਲਦੀ ਨਹੀਂ, ਪੰਜਾਹ ਰੁਪਏ ਦਾ ਤੁਹਾਨੂੰ ਮਿਲ ਗਈ, ਮੈਂ ਤਾਂ ਇਹ ਹਜ਼ਾਰ ਰੁਪਏ ਬਣਾ ਦਵਾਂ। ਉਹ ਨਾ ਕੋਈ ਇਹ 'ਚ ਦਵਾਈ ਨਾ ਰਿਓ ਲੈਣਾ ਨਾ ਦੇਣਾ। ਚਲ ਬਸ, ਉਹ ਬਸ ਮੇਰਾ ਦਿਲ ਘਟਦਾ ਜਦ ਤੁਸੀਂ ਸਿੱਟਦੇ ਹੋ ਵੱਟ ਵੱਟ। ਇਹ ਆਰਗੈਨਿਕ ਆ ਇਹ। ਆਹ ਆਪਣੇ ਦੁਪਹਿਰ ਖੜੀ, ਦੁਪਹਿਰ ਖੜੀ ਆ, ਪਤਾ ਨਹੀਂ ਸਵੇਰ ਖੜੀ। ਉਹ ਵੀ ਲਾਏ ਆ ਸਾਰੇ ਇਹਨਾਂ ਚ ਐ ਲਾ ਦੇਣੀ ਆ ਹੁਣ ਮਾੜਾ ਬਰਸਾਤੀ ਦੇ ਟਾਈਮ ਆ ਜਾਵੇ ਰੁੱਤ। ਆ ਨਿੰਬੂ ਲੱਗੇ ਹੋਏ ਨੇ, ਆ ਕੱਟ ਰਹੇ ਨੇ ਸਬਜ਼ੀ। ਕੀ ਆ ਕੱਦੂ, ਖੇਤਾਂ 'ਚ ਵੀ ਕੱਦੂ, ਘਰ ਵੀ ਕੱਦੂ। ਅੱਜ ਪਾਣੀ, ਉਹ ਗਲਾਸ ਕਿੱਥੇ ਆ? ਪਾਣੀ ਦੋ ਤਿੰਨ ਵਾਰੀ ਪੀ ਲਿਆ।
ਉਹ ਤਾਂ ਹੈ ਨਹੀਂ ਉਹ ਰੈੱਡ
ਹੁਣ ਮੈਂ ਕਹਿੰਦਾ ਵੀ ਨਿੰਬੂ ਨਿਚੋੜ ਕੇ ਪੀਵਾਂਗੇ। ਇੱਕ ਆ ਇੱਕ ਅੰਦਰ ਲਾਈ ਹੋਈ ਆ ਝਾੜੂ ਪੋਚਾ, ਬਹੁਤ ਹੀ ਸੱਚ। ਹਾਏ,
ਹਾਂਜੀ।
ਕਿਵੇਂ ਲੱਗਦੀਆਂ ਝਿੜਕਾਂ? ਸਵੇਰੇ ਸਵੇਰੇ ਝਿੜਕਾਂ ਪੈ ਜਾਣ, ਵਧੀਆ ਕੰਮ ਹੋ ਜਾਂਦਾ। ਜੇ ਨਾ ਕਰ ਹਾਏ ਮਾਮਾ ਜੀ, ਹਾਂ ਮਾਮਾ ਜੀ। ਆਹ ਸੈੱਟ ਰੱਖਿਆ ਕਰੋ ਤਾਂ ਆਹ ਆਹ ਐਨ ਇੱਕ ਸਾਰ ਸੈੱਟ ਕਰੋ ਇੱਥੇ ਜਿੱਥੇ ਆਉਂਦਾ ਸੈੱਟ ਇਹ ਇੱਥੇ। ਚੱਲ ਆਹ ਬੋਰੀ ਅੱਡ। ਅਸਲੀ ਤਾਂ ਪਹਿਲਾਂ ਆਹ ਚੀਜ਼ਾਂ ਸੀ ਸਭ ਤੋਂ ਵਧੀਆ, ਜਿਵੇਂ ਹੁਣ ਕਹਿੰਦੇ ਨਾ ਔਰਗੈਨਿਕ, ਇਹ ਪੁਰਾਣਾ ਔਰਗੈਨਿਕ। ਬੋਰੀ ਪੈਰ ਸਾਫ਼ ਕਰਨ ਨੂੰ। ਆਹ ਦੇਖ ਲਾ ਨੀਤੂ ਦੇ ਪੈਰ ਕਿੰਨੇ ਵਧੀਆ ਸਾਫ਼ ਹੋਏ ਨੇ।
ਇਹ ਤਾਂ ਹੀ
ਇਹੀ ਇਹਨੇ ਹੀ ਪੋਚਾ ਲਾਇਆ ਤੀ, ਇਹੀ ਸਾਫ਼ ਕਰਦੇ। ਹੁਣ ਇੱਕ ਹੱਥ ਨਾਲ ਕਿਵੇਂ ਚਲਾਈਏ, ਇਹ ਵੀ ਕੈਮਰਾ ਜਿਹਾ ਹੋਰ ਲੈਣਾ ਪਊ ਇੱਕ। ਆਹ ਪਰ ਚਲਾਈ ਨੀ ਤੂੰ,
ਇਹ ਤਾਂ ਪਾਣੀ ਹੈ ਹੀ ਨਹੀਂ ਪਾਇਆ ਹੋਇਆ,
ਬਸ ਫਿਰ ਬੰਦ ਕਰ ਦੇ, ਫੇਰ ਕੀ ਇਹ ਚ।
ਮਤਲਬ ਕੱਲ੍ਹ ਵਾਲਾ ਹੀ ਪਾਣੀ ਹੈ।
ਚੱਲ ਕੋਈ ਨੀ, ਕਰ ਲੈਣੇ ਕੀ ਆ, ਤਾਜ਼ਾ ਆਪਣਾ ਛੇ ਸੱਤ ਸੌ ਡੂੰਘਾ।
ਹੂੰ।
ਉਹ ਤਾਂ ਜੇ ਫਰਿੱਜ ਬੰਦ ਕਰਦੇ ਬਾਅਦ ਚ ਚਲਾ ਚ ਕੀ ਚੱਲ ਪਿਆ।
ਚੱਲ ਤਾਂ ਪਿਆ, ਵਿਚਾਰਾ ਟੀਂ ਕਰ ਗਿਆ ਤੀ। ਕਿੰਨਾ ਕੁ ਪਾਣੀ ਆ।
ਲੈ ਜੀ, ਭਰ ਗਿਆ, ਬੰਦ ਕਰ ਦੇ ਬਸ। ਪਾਣੀ ਦੀ ਤਿਹਾ ਲੱਗੀ ਜਾਂਦੀ ਹੈ, ਦੋ ਤਿੰਨ ਵਾਰੀ ਪੀ ਲਿਆ, ਦੋ ਵਾਰੀ। ਉਹ ਬੰਦ ਕਰ ਦੇ ਸੱਚ।
ਇਹਦਾ ਜੀ ਨਹੀਂ ਲੱਗਦਾ ਹੈਗਾ
ਕਿਹਦਾ ਜੀ ਨਹੀਂ ਲੱਗਦਾ?
ਉਹ ਮੇਰੇ ਵੱਲ ਝਾਕਦੇ ਕਿ ਇਹ ਅੰਦਰ ਆ ਜਾਵੇ।
ਆ ਫੜ ਕੇ ਰੱਖੀ ਵੀ ਡੋਲ ਨਾ ਦੇਈ, ਬਹੁਤ ਵਧੀਆ ਆਰਗੈਨਿਕ ਪਾਣੀ ਆ।
ਜਦ ਤੂੰ ਚਲੇ ਜਾਏਂਗੀ ਫੇਰ, ਜਦ ਤੂੰ ਚਲੇ ਜਾਏਂਗੀ ਫੇਰ।
ਹੈਂ, ਕਿੱਥੇ ਚਲੇ ਜਾਵਾਂਗਾ? ਲਓ ਜੀ, ਨਿੰਬੂ ਲਿਆ ਤੋੜ ਆ ਉੱਥੋਂ ਆਪਾਂ ਨੇ।
ਇਹਨੂੰ ਲਾਉਣਾ ਨਿੰਬੂ ਨੂੰ ਉੱਥੇ।
ਨਿੰਬੂ ਲੱਗੇ ਤਾਂ ਹੋਏ ਨੇ, ਹੋਰ ਕਿਵੇਂ ਲੱਗਣਗੇ?
ਉਹ ਨਹੀਂ, ਇਹ 'ਚ ਉਹ ਨਹੀਂ ਹੁੰਦਾ, ਵੱਧਦਾ ਫੁੱਲਦਾ ਨਹੀਂ।
ਨਿੰਬੂ ਨੂੰ ਵੱਢ ਕੇ ਨਿਚੋੜ ਕੇ ਫਿਰ ਪੀਂਦੇ ਹੋ ਪਾਣੀ, ਦੇਖਦੇ ਹੋ ਫਰਕ ਪੈਂਦਾ ਕਿ ਨਹੀਂ।
ਲੈ ਮੈਂ ਬਣਾਉਂਦੀ ਹਾਂ ਫਿਰ, ਤੁਸੀਂ ਨਿਚੋੜੋ।
ਨਹੀਂ
ਆਪਣੀ ਦਾਦੀ ਮੰਮਾ ਨਾਲ।
ਉਹ ਆ ਸਾਡੇ ਬਹੁਤ ਪੁਰਾਣੇ ਮੰਜੇ ਨੇ, ਫੁੱਲ ਹੋ ਗਏ।
ਪੱਚੀ ਤੀਹ ਸਾਲ ਪੁਰਾਣੇ ਨੇ। ਆਹ ਤਾਂ ਖਰਾਬ ਆ ਨਿੰਬੂ, ਫਰਿੱਜ 'ਚ ਪਏ ਨੇ ਕਿੰਨੇ।
ਹੁਣ ਫੇਰ ਅੰਦਰ ਦਾ ਗੇੜਾ ਲੱਗੂਗਾ, ਬਹੁਤ ਔਖਾ ਹੋ ਜਾਂਦਾ ਦੁਬਾਰੇ ਦੁਬਾਰੇ।
ਇਹਨੂੰ ਲਿਆ ਦੇ
ਜਾ ਦਮਲੀ, ਤੂੰ ਚੱਕ ਕੇ ਲਿਆ।
ਮੈਂ ਲੈ ਕੇ ਆਵਾਂ।
ਫਰਿੱਜ 'ਚ,
ਚਲੋ
ਇੱਕ ਨੇ ਲਾਉਂਦੇ ਨੇ ਆ ਕੇ।
ਫਰਿੱਜ ਤੇ ਰੱਖਣੇ।
ਓਕੇ ਜੀ,
ਉੱਥੇ ਲਿਫਾਫਿਆਂ 'ਚ ਪਏ।
ਠੀਕ ਹੈ ਮਾਮੀ ਜੀ। ਚਲੋ ਜੀ, ਆਪਾਂ ਹੁਣ ਨਿੰਬੂ ਲੈ ਕੇ ਆਉਂਦੇ ਹਾਂ। ਇਹ ਪਹਿਲਾਂ ਵੀ ਅਸੀਂ ਨਿੰਬੂ ਜਿਹੜੇ ਪੱਕ ਜਾਂਦੇ ਨੇ, ਉਹ ਅੰਦਰ ਤੋੜ ਕੇ ਫਰਿੱਜ 'ਚ ਲਾ ਦਿੰਦੇ ਹੁੰਦੇ ਹਾਂ ਜੀ, ਤਾਂ ਕਿ ਫਿਰ ਜਿਵੇਂ ਬਾਹਰ ਐਵੇਂ ਰੱਖੇ ਰਹਿਣਗੇ ਫਿਰ ਖਰਾਬ ਹੋ ਜਾਂਦੇ ਨੇ। ਹੁਣ ਤੋੜਦੇ ਹਾਂ ਆਪਾਂ ਨਿੰਬੂ। ਆਹ ਟਮਾਟਰ ਹੈ, ਆ ਪਏ ਜੀ ਆਪਣੇ ਨਿੰਬੂ ਹੈ, ਇਹ ਠੀਕ ਹੈ। ਚਲੋ ਆਪਾਂ ਕਰ ਦਈਏ ਲਾਈਟ ਬੰਦ। ਧੁੱਪ ਵੀ ਅੱਜ ਮੌਸਮ ਬਹੁਤ ਵਧੀਆ ਹੈ, ਵਧੀਆ ਵੀ ਠੀਕ ਹੈ ਕਿਉਂਕਿ ਧੁੱਪ ਵੀ ਥੋੜ੍ਹੀ ਬਹੁਤੀ ਹੈ, ਜ਼ਿਆਦਾ ਵੀ ਨਹੀਂ ਹੈਗੀ, ਬੈਠ ਸਕਦੇ ਹਾਂ ਬਾਹਰ। ਆਹ ਲਓ ਮਾਮਾ ਜੀ ਨਿੰਬੂ। ਔਗੀ ਕਹਿ ਰਹੀ ਹੈ ਮੈਨੂੰ ਵੀ ਕੁਛ ਦੇ ਦਿਓ, ਮੈਂ ਕਰਦੀ ਖੜੀ ਹਾਂ ਵਿਚਾਰੀ।
ਹਾਂ, ਓਕੇ ਆ।
ਇਹ ਵਾਲਾ ਠੀਕ ਹੈ।
ਇੱਕ ਨਿੰਬੂ ਪਾ ਕੇ ਉਹ ਆ ਗਿਆ ਦੂਆ ਕੁੜੀ ਦਾ ਮਾਮਾ। ਕਿਵੇਂ ਆ ਮੋਢਾ ਤੇਰਾ? ਇਸ ਫਰਕ ਆ ਹੌਲੀ ਹੌਲੀ ਕੋਈ।
ਉਹ ਕੁਛ ਮਾਲ ਮੂਲ ਲਿਆ ਕਰੋ ਜਿਵੇਂ ਮਾਮਾ ਜੀ, ਤੇਲ ਤੂਲ
ਪੱਚੀ ਪੱਚੀ ਲੱਗੀ ਹੋਈ ਆ, ਪੱਚੀ।
ਪੱਟੀ ਆਈਸ ਮਲਿਆ ਕਰੋ, ਬਰਫ਼ ਉਹ ਚ
ਕੀ?
ਹੂੰ
ਪੈਕੇਟ 'ਚ, ਜਿਵੇਂ ਆਪਾਂ ਕਹਿ ਦਈਏ ਆਹ ਪਲਾਸਟਿਕ ਦੇ ਲਿਫਾਫੇ 'ਚ ਆਹ ਪਾ ਕੇ, ਆਈਸ ਪਾ ਕੇ ਉੱਪਰ ਰੱਖਿਆ, ਉੱਪਰ ਧਰ ਦੋ, ਬਹੁਤ ਛੇਤੀ ਰਿਲੀਫ ਹੁੰਦੀ ਹੈ।
ਨਾ ਨਾ, ਇੱਕ ਨੇ ਮਾ ਉੱਤੇ ਧਰ ਲੈ।
ਜਿਵੇਂ ਕੋਈ ਵੀ ਦਰਦ ਹੋਵੇ, ਤੁਹਾਡੀ ਹੱਡੀਆਂ ਗੋਡੇ ਗੁੱਡੇ ਵੀ ਦੁਖਦੇ ਹੋਣ ਬੜਾ। ਹਾਏ ਖੱਟਾ ਖੱਟਾ ਨਿੰਬੂ ਖਾਈ ਜਾਂਦੇ ਹੋ ਕੱਚਾ ਹੀ।
ਹੁਣ ਤਾਂ ਲੰਘ ਗਿਆ ਟਾਈਮ। ਉਹ ਤਾਂ ਉੱਥੇ ਗਿਆ ਕੈਨੇਡਾ ਚ, ਉਹਦਾ ਚਾਰਜ ਬੰਕ ਚਾਰਜ ਹੁੰਦੀ ਆ।
ਕੀ ਹੋ ਗਿਆ?
ਉਹ ਬੰਕ ਕਿੱਥੇ ਚੱਲਦੀ ਆ? ਉਹ ਤਾਂ ਬੈਟਰੀ ਬਿੱਲੀ ਪਈ ਆ, ਇੱਥੋਂ ਹੇਠੋਂ ਕੱਢੀ ਅਸੀਂ। ਜਿਹੜਾ ਗੁਰਵਿੰਦਰ ਵਾਲੀ ਬੈਂਕ
ਉਹ ਚਾਰਜ ਨਹੀਂ ਹੁੰਦੀ, ਇਹ ਚਾਰਜ ਹੋ ਗਈ, ਉਹਨੇ ਕੁਝ ਕਰਨਾ ਨਹੀਂ।
ਉਹਦਾ ਖਰਾਬ ਹੋਈ ਪਈ ਆ, ਸਿੱਟਣ ਨੂੰ ਫਿਰਦੇ ਅਸੀਂ ਉਹਨੂੰ।
ਮੈਂ ਇਹਦੇ ਫੁੱਫੜ ਨੂੰ
ਫੋਨ ਫੋਨ ਲੈ ਲਿਆ, ਚਾਰਜ ਕਰ ਲੈਂਗੇ।
ਤੂੰ ਜਿਹਨੇ ਬੰਦੇ ਨੇ ਫੋਨ ਦਿੱਤਾ, ਉਹ ਚਾਰਜਰ ਨਹੀਂ
ਉਹ ਤਾਂ ਕਹਿੰਦੀ,
ਕੰਪਨੀ
ਦੇਣਾ।
ਉਹ ਆ ਕਹਿੰਦੇ
ਕੋਈ ਨਹੀਂ ਦਿੰਦੀ ਐਪਲ ਦਾ ਫੋਨ ਡੇਢ ਲੱਖ ਦਾ ਆਹ। ਤੂੰ ਮੈਨੂੰ ਚਾਰਜਰ ਲੈ ਕੇ ਦਿਖਾ ਦੀ ਨਾਲ।
ਮਨਦੀਪ ਕਹਿੰਦੀ ਸਾਡੇ ਹੈਗਾ ਚਾਰਜਰ।
ਉਹ ਮੇਰੇ ਵਾਲਾ ਫੋਨ ਦਾ ਚਾਰਜਰ ਆ ਉਹ।
ਕਿਹੜਾ ਟਾਈਪ ਹੈ? ਸੀ ਟਾਈਪ ਹੈ।
ਫਿਰ ਇੱਧਰ ਨਹੀਂ ਕੋਈ ਹੈਗਾ ਉਹਦੇ ਨਾਲ ਦਾ।
ਭੂਪੇ ਮਾਮੇ ਕੋਲ ਪਿਆ ਇੱਕ ਲੀਡ ਇੱਕ ਦੋ। ਚੱਕਰ ਕਿਆ, ਚਾਰਜ ਛੇਤੀ ਡਾਊਨ ਹੋ ਜਾਂਦਾ। ਦੇਖੋ ਹੀ ਨਾ, ਫੋਨ ਬੰਦ ਕਰਕੇ ਜੇਬ 'ਚ ਰੱਖ ਲਓ।
ਤੂੰ ਫੋਟੋ ਫੋਟੋ ਤਾਂ ਖਿੱਚਣੀਆਂ ਨੇ
ਅੰਨਾ ਕਿੰਨਾ ਕੁ ਖਾ
ਉਹ
ਉੱਥੇ, ਜੋਗਾ ਜੂਗਾ
ਜੂਗਾ?
ਇੰਨਾ ਕਿੰਨਾ ਕੁ ਚੱਲੂਗਾ?
ਕਰਨਾ ਹੋਵੇ।
ਅੰਨਾ ਕਿੰਨਾ ਕੁ ਖਾਂਦਾ ਹੀ ਨੇ।
ਉਹ ਦੇ ਦੋ ਕੁਛ।
ਦੇਖੀ ਐ ਕਰ ਉਹ ਜਿਵੇਂ ਉਦਣ
ਕੱਦੂ ਦੇ ਦੋ, ਕੱਦੂ ਦੇ ਦੋ।
ਕੱਦੂ ਲੈ ਜਾ ਨਾ, ਇਹਦਾ ਪੰਜਾਹ ਰੁਪਏ ਕਿਲੋ।
ਕਹਿ ਜਿਵੇਂ ਉਦਣ ਦਲੀਆ ਦੇ ਦੋ ਦਲੀਆ, ਮੈਂ ਤੈਨੂੰ ਕਦੇ ਜਵਾਬ ਦਿੱਤਾ?
ਆਓ ਲੈ ਜਾ ਛਿਲਕੇ।
ਉਹ ਬੰਕ ਚੱਲ ਨਹੀਂ ਰਹੀ ਹੈਗੀ, ਦੇਖ ਜਾ ਕੇ।
ਆਹੋ, ਮੈਂ ਦੇਖ
ਇੱਕ ਦਿਨ ਮੈਂ ਚਾਰਜ ਕਰ ਲਈ, ਹੋ ਵੀ ਗਈ।
ਔਰ ਰਾਤ ਨੂੰ ਚਾਰਜ ਕਰਨੀ ਪੈਂਦੀ ਹੈ।
ਮੇਰਾ ਫੋਨ ਚਾਰਜ ਕੀਤਾ ਹੈ, ਇਹੋ ਜਿਹੀ ਗੱਲ ਨਹੀਂ। ਉਹਨੇ ਬਾਅਦ ਚ ਜਦੋਂ ਫਿਰ ਗਈ, ਉਹ ਹੁਣ ਜਮੇ ਬੰਦ ਪਈ ਹੈ।
ਜਾਣਾ ਕਦ ਇਹਨੇ?
ਮੈਂ ਖੁੱਲ ਜਾ ਰਿਹਾ।
ਲੈ ਕੇ ਆਉਣੀ ਆ ਹੁਣ ਅਸੀਂ।
ਫਿਰ ਉੱਥੋਂ ਨਵਾਂ ਲੈ ਕੇ ਦੇ ਦੀ। ਉਹ
ਵਧੀਆ ਕਦੀ ਮੁੱਕੀ ਹੋ।
ਉਹ ਤਾਂ ਪੱਕੀ ਕਰਤੀ ਮੈਂ, ਚਾਹੇ ਵੱਢ ਦੇ ਉਹਨੂੰ।
ਚਲੋ ਜੀ, ਹੁਣ ਅਸੀਂ ਚੱਲੇ ਆ ਪਾਣੀ ਦਾ ਢੋਲ ਭਰਨ। ਮੋਟਰ ਚੱਲ ਰਹੀ ਹੈ ਤੇ ਅਸੀਂ ਨਹੀਂ ਜਾ ਰਹੇ।
ਇੱਧਰ ਪੱਖਾ ਬੰਦ ਕਰ ਲੈਂਦੇ।
ਕਰੋ ਜੀ। ਇਹ ਕਿਵੇਂ ਬਾਜ ਐਵੇਂ ਜਾਂਦੇ ਹੁੰਦੇ ਨੇ ਅੰਨਿਆਂ ਵਾਂਗ। ਆਹ ਦੇਖੋ ਜੀ। ਚਲੋ ਜੀ, ਅਸੀਂ ਭਰ ਲਿਆ ਹੁਣ ਡਰਮ। ਚਲੋ ਜੀ, ਨੂੰ ਚੱਕੀਏ ਤੇ ਚੱਲੀਏ ਘਰ। ਲਾ ਕੇ ਹੁਣ ਸਬਜ਼ੀ ਇਸ ਚ ਪਾਤੀ ਹੈ। ਮੈਨੂੰ ਇਹ ਸਬਜ਼ੀ ਪਸੰਦ ਨਹੀਂ, ਪਰ ਮੇਰੀ ਭੈਣ ਮੈਨੂੰ ਧੱਕੇ ਨਾਲ ਖਵਾ ਰਹੀ ਹੈ।
ਤੂੰ ਖਾ ਕੇ ਤਾਂ ਦੇਖੀ, ਬਹੁਤ ਸਵਾਦ ਬਣੇਗੀ। ਪਤਾ ਜਿਹਨੂੰ ਕੱਦੂ ਨਹੀਂ ਪਸੰਦ ਹੋਵੇ, ਪਤਾ ਕਿਆ ਕਰੇ?
ਅੱਜ ਮੈਂ
ਜੇ ਸਬਜ਼ੀ ਆਪਾਂ ਕੌਲੀ 'ਚ ਪਾਣੇ ਨਾ, ਉਹਦੇ ਉੱਪਰ ਦੇਸੀ ਘਿਓ ਜਾਂ ਮੱਖਣੀ ਪਾ ਦੇਵੇ, ਉੱਪਰ ਨਾ ਹਰੀ ਮਿਰਚ ਨੂੰ ਬਰੀਕ ਕੱਟ ਕੇ ਐ ਉੱਤੇ ਉੱਤੇ ਪਾ ਦੇਵੇ, ਉਸ ਤੋਂ ਬਾਅਦ ਖਾ ਕੇ ਦੇਖੇ, ਬਹੁਤ ਸਵਾਦ ਬਣਦੀ ਹੈ, ਬਹੁਤ ਸਵਾਦ ਲੱਗਦੀ ਹੈ।
ਅੱਜ ਮੈਂ ਮੇਰੀ ਭੈਣ ਦੇ ਹੱਥਾਂ ਦੀ ਖਾਊਂਗੀ। ਨਾਨਕੇ ਆਈ ਹੋਈ ਕੱਦੂ ਦੀ ਸਬਜ਼ੀ ਖਾ ਰਹੀ ਹਾਂ ਮੈਂ।
ਹੂੰ ਸੀਰੀਅਸਲੀ ਬਹੁਤ ਸਵਾਦ ਬਣਦੀ ਆ। ਛੋਟਾ ਵੀਰਾ ਵੀ ਨਹੀਂ ਖਾਂਦਾ ਸੀਗਾ, ਉਹ ਵੀ ਬਾਅਦ ਚੋਂ ਖਾਣ ਲੱਗ ਗਿਆ ਸੀ। ਮੰਮਾ ਨੇ ਦੱਸੀ ਸੀ ਇਹ ਵੀ ਬਹੁਤ ਘੈਂਟ ਬਣਦੀ ਹੈ। ਅੱਜ ਆਪਾਂ ਹਰੀ ਮਿਰਚਾਂ ਦੀ ਚਟਨੀ ਕੁੱਟੀ ਹੈ, ਬਹੁਤ ਘੈਂਟ ਹੁੰਦੀ ਆ ਉਹ, ਸਿਰਫ ਹਰੀਆਂ ਮਿਰਚਾਂ ਦੀ।
ਕੁੱਟ ਲਾਂਗੇ।
ਉਹ ਐਵੇਂ ਨਹੀਂ ਤਲਦੀਆਂ ਨੇ, ਉਹ ਤਵੇ ਦੇ ਉੱਪਰ ਧਰ ਕੇ ਤਲਦੇ ਨੇ, ਬਹੁਤ ਸੋਹਣੀਆਂ ਬਣਦੀਆਂ ਨੇ। ਮੈਨੂੰ ਬਹੁਤ ਘੈਂਟ ਲੱਗਦੀਆਂ ਨੇ।
ਮੈਨੂੰ ਆਹ ਕੱਦੂ ਦੀ ਸਬਜ਼ੀ ਵਧੀਆ ਨਹੀਂ ਲੱਗ ਰਹੀ ਹੈਗੀ।
ਇਹ ਇਹ ਤਾਂ ਬਹੁਤ ਸਵਾਦ ਆ ਇਹ।
ਮੈਂ ਅੱਜ ਮੈਂ ਅੱਜ ਕੱਟ ਵੀ ਰਹੀ ਸੀਗੀ, ਮੇਰਾ ਜੀ ਨਹੀਂ ਕਰ ਰਿਹਾ ਸੀ ਇਹਨੂੰ ਕੱਟਣ ਦਾ।
ਇਹ ਤਾਂ ਬਹੁਤ ਘੈਂਟ ਚੀਜ਼ ਆ ਇਹ। ਇਹਦੇ ਜਿੰਨੀ ਤਾਂ ਸਵਾਦ ਹੈ। ਤੈਨੂੰ ਪਤਾ ਆਪਾਂ ਕੱਦੂ ਨੂੰ ਕੱਦੂ ਕਿਹਾ ਜਿਹਨੂੰ ਆਪਾਂ ਕਈ ਤਰੀਕੇ ਨਾਲ ਬਣਾ ਸਕਦੇ ਹਾਂ। ਸਬਜ਼ੀ ਬਣਾ ਸਕਦੇ ਹਾਂ, ਦਾਲ ਬਣਾ ਸਕਦੇ ਹਾਂ, ਆਪਾਂ ਮਿੱਠੇ 'ਚ ਵੀ ਇਹਨੂੰ ਵਰਤ ਸਕਦੇ ਹਾਂ।
ਹੂੰ।
ਕੱਦੂ ਦਾ ਹਲਵਾ ਹੁੰਦਾ, ਅਸੀਂ ਬਣਾਇਆ ਸੀ, ਬਹੁਤ ਟੇਸਟੀ ਹੁੰਦਾ, ਬਹੁਤ ਜ਼ਿਆਦਾ।
ਮੈਂ ਹਲਵਾ ਨਹੀਂ ਖਾਦਾ।
ਤੇ ਆਪਾਂ ਕੱਲ੍ਹ ਪਰਸੋਂ ਕੋਫਤੇ ਬਣਾਏ ਸੀ, ਅੱਜ ਸਬਜ਼ੀ ਬਣਾ ਰਹੇ ਹਾਂ ਤੇ ਇਹਦੇ ਪਕੌੜੇ ਬਣ ਜਾਂਦੇ ਨੇ। ਕੱਦੂ ਨਾਲ ਤਾਂ ਬਹੁਤ ਕੁਝ ਹੋ ਜਾਂਦਾ।
ਹੂੰ। ਐਵੇਂ ਵੀ ਆ ਕਿ ਕੱਦੂ ਚਲੋ ਇੱਕ ਤਰ੍ਹਾਂ ਆਪਾਂ ਕੋਫਤੇ ਖਾ ਸਕਦੇ ਆ ਮੇਰੇ ਵਰਗੇ, ਪਰ ਦੂਏ ਲੋਟ ਨਹੀਂ ਮੈਂ ਖਾ ਸਕਦੀ ਹੈਗੀ।
ਕੱਲ੍ਹ ਨੂੰ ਗੱਲ ਨਹੀਂ ਲੱਗੀ ਜਿਹੜੀ ਮੈਂ ਖਵਾਈ ਸੀ ਸ਼ਾਮ ਨੂੰ।
ਕੋਫਤੇ ਮਤਲਬ ਮੈਂ ਕਹਿੰਦੀ ਕੋਫਤੇ ਖਾ ਸਕਦੇ, ਕੱਦੂ ਦੀ ਇਹਦੀ ਉਹ ਗ੍ਰੈ ਉਹ ਕਰਕੇ ਕੀ ਕਹਿੰਦੇ ਕੱਦੂਕਸ ਕਰਕੇ ਰੋਟੀਆਂ ਖਾ ਸਕਦੇ ਹਾਂ, ਪਰ ਸਬਜ਼ੀ ਪਸੰਦ ਨਹੀਂ ਆਉਂਦੀ ਹੈਗੀ ਮੈਨੂੰ।
ਹਾਂ, ਤੂੰ ਖਾ ਕੇ ਤਾਂ ਦੇਖੀ, ਤੈਨੂੰ ਖਾਧੀ ਨਹੀਂ ਨਾ ਉਸ ਹਿਸਾਬ ਨਾਲ।
ਨਾ ਮੈਨੂੰ ਪੇਠਾ ਪਸੰਦ ਹੈ, ਨਾ ਮੈਨੂੰ ਉਹ ਟਿੰਡੋ ਪਸੰਦ ਹੈ।
ਟਿੰਡੋ ਤਾਂ ਯਾਰ ਵਾਹ ਵਾਹ, ਉਹ ਤਾਂ ਲਾਜਵਾਬ ਹੈ ਟਿੰਡੋ, ਮੈਨੂੰ ਵੀ ਨਹੀਂ
ਹੋਰ ਖਾਂਦੀ ਕੀ ਹੋਰ ਖਾਂਦੀ ਕੀ ਹੁੰਦੀ ਆ?
ਮੈਂ ਖਾਂਦੀ ਹੁੰਨੀ ਆ ਆਲੂ ਦੀ ਸਬਜ਼ੀਆਂ,
ਪਸੰਦ ਸੀ।
ਹੈਂ?
ਆਲੂ ਦੀ ਸਬਜ਼ੀਆਂ ਹੋ ਗਈਆਂ, ਗੋਭੀ, ਕਰੇਲਾ, ਭਿੰਡੀ, ਅਹ ਫਲੀਆਂ।
ਬਸ ਆਲੂ ਦੀ। ਹਾਂ, ਅੱਛਾ। ਆ ਕੱਦੂ ਦੀ ਸਬਜ਼ੀ ਨੀ ਵਧੀਆ ਲੱਗਦੀ।
ਇਹ ਇਹਦੇ ਜਿੰਨੀ ਤਾਂ ਸਵਾਦ ਹੈ ਕੋਈ ਸਬਜ਼ੀ ਨਹੀਂ, ਸੱਚੀ ਮੈਨੂੰ ਬਹੁਤ ਸਵਾਦ ਲੱਗਦੀ, ਮੈਂ ਤਾਂ ਬਹੁਤ ਜ਼ਿਆਦਾ ਖਾਂ।
ਕੱਦੂ ਦੀ ਨੀ ਮੈਨੂੰ ਵਧੀਆ ਲੱਗਦੀ ਹੈਗੀ। ਜੇ ਮੈਨੂੰ ਸਵਾਦ ਨਾ ਲੱਗੀ ਨਾ ਤਾਂ ਸੋਚ ਲਈ।
ਬਸ ਠੀਕ ਆ, ਅੱਜ ਆਪਾਂ ਫਿਰ ਵੀ ਵਲੌਗ ਅਖੀਰ ਤੱਕ ਦਮਨ ਤੱਕ ਬਣਾਵਾਂਗੇ, ਦਮਨ ਨੇ ਸਬਜ਼ੀ ਖਾਧੀ ਜਾਂ ਨਹੀਂ ਖਾਧੀ, ਇਹਨੂੰ ਕਿਵੇਂ ਦੀ ਲੱਗੀ।
ਠੀਕ ਹੈ, ਸ਼ੋਰ, ਡਨ।
ਬਸ ਡਨ। ਓਕੇ।
ਚਲੋ ਜੀ, ਇਹ ਬਣਾ ਰਹੀ ਹੈ ਤੇ ਮੇਰਾ ਦਿਲ ਘਟੀ ਜਾ ਰਿਹਾ ਇਹਨੂੰ ਦੇਖ ਕੇ।
ਕੁਛ ਨਹੀਂ ਹੁੰਦਾ, ਬਹੁਤ ਸਵਾਦ ਬਣੇਗੀ। ਜ਼ਿਆਦਾ ਹਜੇ ਨੂੰ ਮਾੜਾ ਜਿਹਾ ਉਹ ਹੋ ਲੈਣ ਦੋ, ਫਿਰ ਆਪਾਂ ਹੂੰ
ਇਹਨੂੰ ਉਹਨੇ ਆਪਾਂ ਪ੍ਰੀ ਹੀਟ ਕਰਨਾ ਹੈ ਨਾ? ਕਿੰਨੇ ਕੁ ਮਿੰਟ ਤੱਕ ਇਹ ਪ੍ਰੀ ਹੀਟ ਹੁੰਦਾ ਹੁੰਦਾ?
ਯਾਰ ਇਹਨੂੰ ਦੋ ਤਿੰਨ ਸੀਟੀਆਂ ਵੱਜਦੀਆਂ ਨੇ ਕੱਦੂ ਦੇ। ਜੇ ਕੱਦੂ ਆਪਣਾ ਪੱਕਿਆ ਹੋਇਆ ਫਿਰ ਇਹਨੂੰ ਆਪਾਂ ਪੰਜ ਤੋਂ ਛੇ ਸੀਟੀਆਂ ਮਰਵਾਉਂਦੇ, ਨਹੀਂ ਘੱਟ ਸੀਟੀਆਂ 'ਚ ਵੀ ਬਣ ਜਾਂਦਾ।
ਹੂੰ। ਕੱਦੂ ਅਹ, ਚ ਪਾਣੀ ਵੀ ਆਪਾਂ ਕਹਿ ਦਿੰਦੇ ਆ ਰਹਿ ਜਾਂਦਾ ਹੈ।
ਨਹੀਂ, ਪਾਣੀ ਨਹੀਂ ਪਾਈਦਾ ਹੁੰਦਾ ਇਹ 'ਚ, ਆਪਣੇ ਆਪੇ ਪਾਣੀ ਨਿਕਲ ਜਾਂਦਾ ਹੁੰਦਾ। ਪਾਣੀ ਤਾਂ ਗਲਤੀ ਨਾਲ ਵੀ ਨਹੀਂ ਪਾਈਦਾ, ਇਹਦੇ ਵਿੱਚ ਪਾਣੀ ਆਪਣਾ ਨਿਕਲ ਜਾਏਗਾ।
ਚਲੋ।
ਮੈਨੂੰ ਸੁੱਕੀ ਸਬਜ਼ੀ ਚਾਹੀਦੀ ਹੈ ਨਾ ਆਪਾਂ ਨੂੰ ਤਾਂ।
ਮੂੰਗੀ ਦੀ ਦਾਲ 'ਚ ਵੀ ਆਪਾਂ ਕੱਦੂ ਪਾ ਲੈਂਦੇ ਹਾਂ ਮੇਰੇ ਖਿਆਲ ਨਾਲ। ਮੂੰਗੀ 'ਚ ਕੀ ਕੀ 'ਚ
ਕਿਵੇਂ ਆ ਇਹ ਜਾਂਦੇ
ਉਹ
ਧੋਵੇਂ ਛੋਲੇ 'ਚ,
ਆ?
ਚ ਘੋਟਵੇਂ ਛੋਲਿਆਂ 'ਚ। ਹਾਂਜੀ, ਸੀਟੀਆਂ ਕਿੰਨੀਆਂ ਵੱਜਦੀਆਂ ਹੁੰਦੀਆਂ ਨੇ ਜੀ?
ਕੋਟਵੇਂ ਛੋਲੇ 'ਚ। ਹਾਂ,
ਕਈ ਵਜੇ ਛੇ ਸੱਤ
ਦੱਸਿਓ ਮਾਮੀ ਜੀ।
ਛੇ ਸੱਤ।
ਛੇ ਸੱਤ, ਠੀਕ ਹੈ।
ਹਾਂ, ਇਹ ਕਹਿੰਦੀ ਮੈਨੂੰ ਵਧੀਆ ਨਹੀਂ ਲੱਗਦਾ। ਮੈਂ ਕਿਹਾ ਤੈਨੂੰ ਖਵਾ ਕੇ ਰਹਾਂਗੀ ਮੈਂ, ਜੇ ਤੈਨੂੰ ਨਾ ਪਸੰਦ ਆਇਆ ਫਿਰ।
ਸੱਤ ਛੇ
ਹਾਂਜੀ ਹਾਂ, ਮੈਂ ਰੱਖ ਕੇ ਆਉਂਦੀ ਹਾਂ।
ਨਾ
ਹਾਂਜੀ।
ਦੇਖੀ।
ਉਹ ਆਈ ਨਹੀਂ ਸਾਰੀ।
ਹਾਂਜੀ।
ਅੱਛਾ, ਆਈ ਨਹੀਂ ਜੀ। ਵੇਖੋ, ਹੁਣ ਮੈਂ ਮਾੜੀ ਜਿਹੀ ਨੂੰ ਉਹ ਕਰ ਰਹੀ ਹਾਂ ਵੀ ਮਾੜੀ ਦਬ ਦਬ ਜਾਵੇ, ਫਿਰ ਮੈਂ ਇਹ 'ਚ ਪਾ ਦੂੰਗੀ ਆਹ।
ਇਹ ਪਾਣੀ ਨਹੀਂ ਛੱਡ ਜਾਂਦਾ ਹੁੰਦਾ ਮਾਮੀ ਜੀ?
ਤੂੰ ਐਂ ਕਰ, ਇਹਨੂੰ ਨਹੀਂ ਰੱਖ ਦੇ ਉਹਨੂੰ।
ਮੈਂ ਕਹਿੰਦੀ ਰੱਖ ਕੇ ਦਿੰਦੇ ਆ ਹਨਾ।
ਲੂਣ ਮਿਰਚ ਤਾਂ ਨਹੀਂ ਜ਼ਿਆਦਾ?
ਅਹ ਨੂਣ ਮਿਰਚ ਮੈਂ ਇੰਨਾ ਕਹਿੰਦੀ ਕਰਨਾ।
ਥੋੜੀ ਹੋਊ, ਸਿੱਟ ਮੁੱਠੀ ਕੱਲ ਛੋਲਿਆਂ ਦੀ ਦਾਲ ਬਣਾ ਲਾਂਗੇ।
ਹੂੰ। ਛੋਲਿਆਂ 'ਚ ਪੈਂਦਾ ਹੁੰਦਾ ਮਾਮੀ ਜੀ ਕੱਦੂ?
ਘੋਟਵੇਂ ਛੋਲੇ ਬਣਾਉਂਦੇ।
ਦਾਲ ਮੇ ਛੋਲੇ ਹੁੰਦੇ ਆ।
ਘੋਟਵੇਂ ਛੋਲੇ 'ਚ, ਦਲਵੇਂ ਛੋਲੇ 'ਚ। ਹਾਂ, ਉਹ 'ਚ ਵੀ ਕੱਦੂ ਹੀ।
ਲਓ ਹੁਣ ਆਪਾਂ ਇਹਨੂੰ, ਹਾਂ, ਉਹ 'ਚ ਵੀ ਕੱਦੂ। ਇਹ ਕੱਦੂ ਦਾ ਬਹੁਤ ਸਵਾਦ ਆ, ਬਹੁਤ ਘੈਂਟ ਬਣਦਾ, ਬਹੁਤ ਟੇਸਟੀ ਹੁੰਦੀ ਹੈ ਇਹਦੀ ਦਾਲ ਸਬਜ਼ੀ।
ਮੈਂ ਦੋ ਤਿੰਨ ਕੱਦੂ ਪਾ। ਜੀ, ਆਪਣੀ ਸਬਜ਼ੀ ਹੋ ਗਈ ਹੈ ਤਿਆਰ।
ਰੁਕ ਜਾ, ਹਜੇ ਦੇਖ ਤਾਂ ਲਈਏ ਤਿਆਰ ਹੋ ਗਈ ਹੈ ਕਿ ਨਹੀਂ। ਹਜੇ ਨਹੀਂ ਹੋਈ ਹੈਗੀ। ਆ ਦੇਖ, ਅੱਖਾਂ ਕੱਢ ਰਹੀ ਹੈ, ਦੇਖ।
ਨਹੀਂ ਹੋਈ ਹੈਗੀ।
ਹਾਂ, ਇਹ ਚੀਜ਼ ਨੂੰ ਨਾ ਜਿਵੇਂ ਜਿਹੜੇ ਖਾਣਾ ਬਣਾਉਂਦੇ ਨੇ ਹਨਾ, ਉਹਨਾਂ ਦੇ ਲਈ ਇਹ ਹੈ ਵੀ ਅੱਖਾਂ ਕੱਢ ਰਹੀ ਹੈ ਇਹ, ਹਜੇ ਰੈਡੀ ਨਹੀਂ ਹੈਗੀ ਇਹ।
ਮੈਨੂੰ ਅੱਖਾਂ ਦੇ ਹੱਥ ਪੈਰ ਵੀ ਨਹੀਂ ਦਿਸ ਰਹੇ, ਅੱਖਾਂ ਛੱਡ।
ਨਹੀਂ, ਹਜੇ ਇਹ ਬਣੂਗੀ, ਬੰਦ ਕਰਤੀ।
ਹੁਣ ਸ਼ਾਮ ਦੀ ਰੋਟੀ ਹੋ ਗਈ ਬਣ ਕੇ ਤਿਆਰ, ਮਾਮਾ ਮਾਮੀ ਜੀ ਹੁਣ ਰੋਟੀ ਖਾਣਗੇ, ਅਨੇ ਆਪਾਂ ਹੋਰ ਕੰਮ ਦੇਖ ਰਹੇ ਹਾਂ ਜੀ।